ਨਸ਼ਾ ਤਸਕਰਾਂ ਨੂੰ ਪੰਜਾਬ ਸਰਕਾਰ ਨੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਹੀ ਜੋ ਨਸ਼ਾ ਤਸਕਰ ਫੜਿਆ ਗਿਆ, ਉਸ ਦੇ ਘਰ ਦੇ ਉੱਤੇ ਬੁਲਡੋਜ਼ਰ ਐਕਸ਼ਨ ਲਿਆ ਜਾਵੇਗਾ। ਤੇ ਦੱਸ ਦਈਏ ਕਿ ਉੱਥੇ ਹੀ ਹੁਣ ਸੰਤ ਸੀਚੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਦੀ ਸ਼ਲਾਘਾ ਵੀ ਕੀਤੀ ਹੈ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਜਿਹੜਾ ਕਿ ਜਲਦ ਨਸ਼ਾ ਮੁਕਤ ਕੀਤਾ ਜਾਵੇਗਾ ਤੇ ਪੰਜਾਬ ਸਰਕਾਰ ਹੁਣ ਨਸ਼ਾ ਤਸਕਰਾਂ ਨੂੰ ਲੈ ਕੇ ਸਿੱਧੀ ਹੋ ਗਈ ਹੈ ਤੇ ਜਿਸ ਤੋਂ ਘਰ ਵੀ ਜਿਹੜਾ ਕਿ ਨਸ਼ਾ ਵੇਚਿਆ ਜਾਵੇਗਾ, ਉਸ ਦੇ ਉੱਤੇ ਸਿੱਧਾ ਐਕਸ਼ਨ ਲਿਆ ਜਾਵੇਗਾ। ਤੇ ਹੋਰ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਭਵਿੱਖ ਵਾਸਤੇ, ਸਾਡੀ ਨੌਜਵਾਨੀ ਵਾਸਤੇ, ਜਿਹੜੇ ਬੱਚੇ ਨਸ਼ਿਆਂ ਤੇ ਲੱਗ ਜਾਂਦੇ ਆ, ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਹੁੰਦਾ, ਉਹਨਾਂ ਦੇ ਘਰ ਵਿਕ ਜਾਂਦੇ ਆ, ਉਹਨਾਂ ਨੂੰ ਨਸ਼ੇੜੀਆਂ ਦੇ ਵਿੱਚ ਨਾਮ ਜਦੋਂ ਬੱਚੇ ਦਾ ਆ ਜਾਂਦਾ, ਮਾਂ ਬਾਪ ਦਾ ਮਰਨ ਹੋ ਜਾਂਦਾ। ਸੋ ਬਹੁਤ ਜਿਹੜਾ ਹੈ ਇਹ ਨਸ਼ਿਆਂ ਨੇ ਘਰ ਉਜਾੜੇ ਆ। ਜੇ ਹੁਣ ਇਹ ਮੁਹਿੰਮ ਸ਼ੁਰੂ ਹੋਈ ਹੈ, ਉਹਦਾ ਅਸੀਂ ਸਵਾਗਤ ਕਰਦੇ ਹਾਂ ਤੇ ਉਹ ਜਿੰਨੇ ਵੀ ਇਸ ਸਾਡੇ ਬੱਚਿਆਂ ਨੂੰ ਨਸ਼ੇ ਦੀ ਦਲਦਲ ਵਿੱਚ ਧੱਕਣ ਵਾਲੇ ਆ, ਉਹਨਾਂ ਨੂੰ ਸਾਰਿਆਂ ਨੂੰ ਦੇ ਉੱਤੇ ਸ਼ਿਕੰਜਾ ਕੱਸਣ ਦੀ ਹੋਰ ਲੋੜ ਆ।
लेकिन जिस तरीके से कार्रवाई की जा रही है, घरों पर बुलडोजर चलाया जा रहा है, किस तरीके से देख रहे हैं इस कार्रवाई को?
ਕਿਉਂਕਿ ਜੇ ਕੋਈ ਜਿਸ ਮਾਂ ਬਾਪ ਦਾ ਬੱਚਾ ਨਸ਼ੇ ਤੇ ਲੱਗ ਜਾਂਦਾ ਤੇ ਉਹਨਾਂ ਦਾ ਘਰ ਤਾਂ ਪਹਿਲਾਂ ਹੀ ਉੱਜੜ ਜਾਂਦਾ, ਛੱਤਾਂ ਡਿੱਗ ਪੈਂਦੀਆਂ, ਸਮਾਨ ਜਿਹੜੇ ਨਸ਼ਾ ਜਿਹੜੇ ਹੈਗੇ ਆ ਆਪਣੇ ਬੱਚੇ ਹੀ ਚੱਕ ਕੇ ਲੈ ਜਾਂਦੇ ਆ। ਤੇ ਸਮਾਨ ਜਾਂਦਾ ਕਿਹਦੇ ਆ? ਜਿਹੜੇ ਨਸ਼ਾ ਤਸਕਰ ਆ ਉਹਨਾਂ ਕੋਲ। ਜਿਹੜੇ ਨਸ਼ੇ ਪੀਂਦੇ ਆ ਉਹਨਾਂ ਦੇ ਘਰ ਉੱਜੜ ਰਹੇ ਆ, ਜਿਹੜੇ ਨਸ਼ੇ ਨਸ਼ਾ ਵੇਚਦੇ ਆ ਉਹਨਾਂ ਦੇ ਘਰ ਬਣ ਰਹੇ ਆ। ਸੋ ਬਾਕੀ ਜਿਹੜਾ ਹੈਗਾ ਇਹਦੇ ਉੱਤੇ ਜ਼ਿਆਦਾ ਜਵਾਬ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਸਕਦਾ। ਕੋਰਟ ਵਿੱਚ ਵੀ ਪੀ I L ਪਈ ਹੋਈ ਹੈ, ਸੋ ਉਹਦੇ ਵਿੱਚ ਦੇਣਗੇ ਜਵਾਬ। ਬਹੁਤਾ ਕੁਛ ਅਸੀਂ ਇਹਦੇ ਉੱਤੇ ਨਹੀਂ ਕਹਿ ਸਕਦੇ, ਪਰ ਜਿਹੜਾ ਨਸ਼ਿਆਂ ਨੂੰ ਰੋਕਣ ਵਾਸਤੇ ਜੋ ਸਰਕਾਰ ਦਾ ਉਪਰਾਲਾ, ਉਹਦੇ ਅਸੀਂ ਸਰਾਹਨਾ ਕਰਦੇ।
लगातार आप अभियान कर रहे हैं, उसको साफ करने की कोशिश कर रहे हैं, लेकिन कांग्रेस के नेता लगातार उसको लेकर सवाल भी खड़े कर रहे हैं, किस तरीके से?
ਜੀ। ਇਹ ਉਹਨਾਂ ਕੇ ਸਵਾਲ ਤਾਂ ਸਮਝਦੇ ਆ। ਜੇ ਪਹਿਲੇ ਸਤਲੁਜ ਐਕਸ਼ਨ ਪਲਾਨ ਬਣੀ ਸੀ, ਤਬ ਸੇ ਬੁੱਢੇ ਦਰਿਆ ਨੂੰ ਸਾਫ਼ ਕਰਨ ਦੀ ਜਿਹੜੀ ਹੈਗੀ ਹੈ ਚਰਚਾ ਚੱਲਦੀ ਸੀ, ਉਹਦੇ ਤੋਂ ਕਈ ਦਹਾਕੇ ਲੰਘ ਗਏ, ਇਹ ਲੰਬਾ ਸਮਾਂ ਹੋ ਗਿਆ, ਇੱਕ ਦਹਾਕਾ ਨਹੀਂ ਕਈ ਦਹਾਕੇ। ਜਿਹੜਾ ਹੈਗਾ ਉਹਨਾਂ ਦੇ ਰਾਜਾਂ ਦੇ ਵਿੱਚ ਹੀ, ਉਹਨਾਂ ਦੇ ਸਮਿਆਂ ਦੇ ਵਿੱਚ ਵੀ ਪਾਣੀ ਜਿਹੜਾ ਹੈਗਾ ਇਹ ਸਾਰਾ ਕੁਝ ਇਸ ਤਰ੍ਹਾਂ ਚੱਲਦਾ ਰਿਹਾ। ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਜਦੋਂ ਤੋਂ ਸ਼ੁਰੂ ਕੀਤਾ, ਉਹਦੇ ਵਿੱਚ ਅਸੀਂ ਨੱਬੇ ਐਮ ਐਲ ਡੀ ਪਾਣੀ ਜਿਹੜਾ ਮਿਊਨਿਸਪਲ ਕਮੇਟੀ ਦਾ ਵਿੱਚ ਡਿੱਗਦਾ ਸੀ ਉਹ ਬੰਦ ਕਰਵਾ ਚੁੱਕਾ, ਇੱਕ ਸੌ ਸੱਤਰ, ਇੱਕ ਸੌ ਦਸ, ਇੱਕ ਥਾਂ ਬਾਰਾਂ, ਇਸ ਤਰ੍ਹਾਂ ਵੱਖ-ਵੱਖ। ਫਿਰ ਉਹਦੇ ਵਿੱਚ ਜਿੰਨਾ ਚਿਰ ਆਪਾਂ ਕਿਸੇ ਸਮੱਸਿਆ ਦਾ ਕੋਈ ਬਦਲ ਨਹੀਂ ਦਿੰਦੇ, ਆਲੋਚਨਾ ਜਿਹਦੀ ਮਰਜ਼ੀ ਕਰੀ ਜਾਓ, ਤੇ ਆਲੋਚਨਾ ਦੇ ਨਾਲ ਕੋਈ ਕੰਮ ਜਿਹੜਾ ਸਿੱਧ ਨਹੀਂ ਹੁੰਦਾ, ਕਿਸੇ ਨੂੰ ਬੁਰਾ ਕਹੀ ਜਾਓ, ਪਰ ਉਹਦੇ ਨਾਲ ਕੰਮ ਕਰਨ ਦੇ ਨਾਲ ਹੋਣਾ। ਉਹਦੇ ਵਿੱਚ ਅੱਠ ਪਿੰਡਾਂ ਦੇ ਗੰਦੇ ਪਾਣੀ ਪੈਂਦੇ ਸੀ, ਉਹਨਾਂ ਦੇ ਛੱਪੜ ਪਟਾ ਕੇ ਸੀਚੇਵਾਲ ਮਾਡਲ ਉਹਨਾਂ ਦੇ ਵਿੱਚ ਛੇਆਂ ਪਿੰਡਾਂ ਤੋਂ ਵੱਧ ਪਿੰਡਾਂ 'ਚ ਹੋ ਗਿਆ। ਦੋ ਪਿੰਡਾਂ ਜਿਹੜੇ ਆ ਉਹ ਸੀਵਰੇਜ ਦੇ ਨਾਲ ਜੁੜ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਛਿਹੱਤਰ ਡੈਰੀਆਂ ਦਾ ਜਿਹੜਾ ਗੋਹਾ ਡਿੱਗਦਾ ਸੀ, ਉਹਨਾਂ 'ਚੋਂ ਤਕਰੀਬਨ ਜਿਹੜੀਆਂ ਹੈਗੀਆਂ ਪੰਜ ਛੇ ਡੈਰੀਆਂ ਉਹ ਵੀ ਹਨੇਰੇ ਸਵੇਰੇ ਸਿੱਟਦੀਆਂ, ਬਾਕੀ ਸਾਰੇ ਬੰਦ ਹੋ ਗਿਆ। ਫਿਰ ਤਾਜਪੁਰ ਡੈਰੀ ਹੈ ਕੰਪਲੈਕਸ, ਉਹਨਾਂ ਦਾ ਪਾਣੀ ਜਿਹੜਾ ਸਿੱਧਾ ਡਿੱਗਦਾ ਸੀ, ਉਹਦੇ ਉੱਤੇ ਲਗਾਤਾਰ ਅਸੀਂ ਲੱਗੇ ਰਹੇ। ਉਹ ਗੋਹਾ ਸਾਰਾ ਉੱਥੇ ਦੋ ਪੁਆਇੰਟ ਦੋ ਪੰਜ ਐਮ ਐਲ ਡੀ ਟਰੀਟਮੈਂਟ ਪਲਾਂਟ ਵੀ ਲੱਗਾ, ਜਿਹੜਾ ਗੋਹੇ ਕਰਕੇ ਚੱਲ ਨਹੀਂ ਰਿਹਾ ਸੀ। ਕੱਲ੍ਹ ਉਹਨਾਂ ਦਾ ਵੀ ਜਿਹੜਾ ਹੈਗਾ ਸਾਨੂੰ ਫੋਨ ਆਇਆ ਕਿ ਇੱਕ ਉਹਨਾਂ ਨਾਲ ਪ੍ਰਾਈਵੇਟ ਕੰਟੈਕਟ ਹੋ ਗਿਆ, ਉਹ ਗੋਹਾ ਉਹ ਚੱਕਣਗੇ ਤੇ ਪਾਣੀ ਜੇਕਰ ਜਿਹੜਾ ਹੈ ਧੁਆਈ ਵਾਲਾ ਪਾਣੀ ਟਰੀਟਮੈਂਟ ਪਲਾਂਟ 'ਚ ਜਾਊਗਾ, ਉਹ ਟਰੀਟਮੈਂਟ ਪਲਾਂਟ ਵੀ ਚੱਲ ਪਊਗਾ, ਉਹ ਵੀ ਮਸਲਾ ਹੱਲ ਹੋ ਜਾਊਗਾ। ਤੇ ਜਿਹੜੇ ਕੋਈ ਧੱਕੇ ਨਾ ਪਾਉਣਗੇ, ਉਹਨਾਂ ਦੇ ਉੱਤੇ ਵੀ ਉਹ ਕਾਰਵਾਈ ਜਿਹੜੀ ਹੈਗੀ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਵਿੱਤਰ ਬੂਟਾ ਦਰਿਆ ਜ਼ਰੂਰ ਸਾਫ਼ ਹੋਊਗਾ, ਜਿਹਦੀ ਅਸੀਂ ਆਸ ਵੀ ਕਰਦੇ ਹਾਂ, ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ ਤੇ ਸਾਨੂੰ ਪੱਕਾ ਭਰੋਸਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਉਸ ਉੱਥੇ ਗੁਰਦੁਆਰਾ ਗਊ ਘਾਟ, ਜਿੱਥੇ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਆਏ, ਬੁੱਢੇ ਦਰਿਆ ਨੂੰ ਜਿਹੜਾ ਸੀਗਾ ਸਤਲੁਜ ਨੂੰ ਬੁੱਢਾ ਹੋ ਕੇ ਚੱਲਣ ਦੀ ਗੱਲ ਕਹੀ, ਦਰਿਆ ਦਾ ਦਸ ਕੋਹ ਪਿੱਛੇ ਜਾਣ ਦਾ ਕਿਹਾ, ਸੱਤ ਕੋਹ, ਤੇ ਲੁਧਿਆਣੇ ਦਾ ਦੁਨੀਆ ਵਿੱਚ ਫੇਮਸ ਹੋਣ ਦੀ ਗੱਲ ਬਾਬੇ ਨਾਨਕ ਨੇ ਉਸ ਵੇਲੇ ਕਹੀ ਸੀ। ਉਹ ਸਾਰਾ ਕੁਝ ਹੋਇਆ, ਪਰ ਲੁਧਿਆਣੇ ਨੇ ਬੁੱਢੇ ਦਰਿਆ ਦੇ ਵਿੱਚ ਕੀ ਕੀ ਗੰਦਗੀ, ਇੰਡਸਟਰੀਅਲ ਵੇਸਟੇਜ ਜਿਹੜੀ ਹੈਗੀ ਆ, ਜਿਹੜਾ ਗਊਆਂ ਦਾ ਗੋਬਰ ਤੇ ਜੋ ਕੁਝ ਵੀ ਕਿਸੇ ਕੋਲ ਵਾਧੂ ਘਰਾਂ ਤੋਂ ਮਿਲਿਆ, ਉਹ ਅਸੀਂ ਉਹਦੇ ਵਿੱਚ ਹੀ ਸਿੱਟਿਆ। ਸਾਫ਼ ਉਹਦੇ ਵਾਸਤੇ ਯਤਨ ਜਾਰੀ ਹੈ, ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਆਉਣ ਵਾਲੇ ਸਮੇਂ 'ਚ ਬਹੁਤ ਫਰਕ ਦਿਸੂਗਾ।
पर्यावरण को लेकर लगातार आप काम करते हैं, तो क्या मुद्दे ऐसे हैं कि जो आप संसद में उठाते हुए दिखाई दें?
ਸੰਸਦ ਦੇ ਵਿੱਚ ਅਸੀਂ ਲਾਉਂਦੇ ਰਹਿੰਦੇ ਹਾਂ ਮੁੱਦੇ ਜਿਹੜੇ ਹੈਗੇ ਆ ਨਦੀਆਂ ਦੇ ਪ੍ਰਦੂਸ਼ਣ ਦੇ ਉੱਤੇ, ਪਰ ਥੋੜ੍ਹੇ ਦਿਨ ਪਹਿਲਾਂ ਵੀ ਲੱਗਾ ਸੀਗਾ ਸਾਡਾ, ਪਰ ਅਸੀਂ ਉਹ ਥੋੜ੍ਹਾ ਜਿਹਾ ਅਸੀਂ ਪੰਦਰਾਂ ਦੇ ਲੱਗੇ ਹੋਏ ਸੀਗੇ, ਪਰ ਅਸੀਂ ਲੇਟ ਆਏ, ਉਸ ਟਾਈਮ ਲੰਘ ਗਿਆ ਸੀ, ਉਹਦੇ ਵੀ ਦਰਿਆਵਾਂ ਦੇ ਪ੍ਰਦੂਸ਼ਣ ਦੇ ਉੱਤੇ ਸੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਮੁੱਦੇ ਉਠਾਵਾਂਗੇ, ਕਿਉਂਕਿ ਹਵਾ, ਪਾਣੀ, ਧਰਤੀ ਇਹ ਬਚੂਗੀ ਤਾਂ ਹੀ ਸਾਡਾ ਭਵਿੱਖ ਬਚੂਗਾ। ਜਿੰਨਾ ਵੀ ਅਸੀਂ ਯਤਨ ਕਰਦੇ ਹਾਂ, ਉਹ ਸਾਡੇ ਤਾਂ ਹੀ ਸਕਸੈਸਫੁਲ ਹੋਣਗੇ ਜੇਕਰ ਸਾਡੇ ਸਾਹ ਲੈਣ ਲਈ ਹਵਾ ਹੋਊਗੀ, ਪੀਣ ਲਈ ਸ਼ੁੱਧ ਪਾਣੀ ਹੋਊਗਾ। ਤੇ ਆਉਣ ਵਾਲਾ ਜਿਹੜਾ ਭਵਿੱਖ ਆ, ਉਹ ਤਾਂ ਪਾਣੀ ਦੇ ਉੱਤੇ ਆਧਾਰਿਤ ਆ। ਪੰਜਾਬ ਦੀ ਪਾਣੀ, ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਬੇਆਬ ਹੋ ਰਹੀ ਹੈ, ਉਹਦੇ ਪਾਣੀਆਂ ਨੂੰ ਬਚਾਉਣ ਦੀ ਵੀ ਲੋੜ ਹੈ, ਗੰਧਲੇ ਹੋ ਰਹੇ ਪਾਣੀ ਨੂੰ ਰੋਕਣ ਦੀ ਲੋੜ ਆ, ਪਾਣੀ ਨੂੰ ਰੀਚਾਰਜ ਕਰਨ ਦੀ ਲੋੜ ਆ, ਨਦੀਆਂ ਦਰਿਆਵਾਂ ਵਿੱਚ ਗੰਦਾ ਪਾਣੀ ਨਾ ਪਵੇ, ਟਰੀਟ ਕਰਕੇ ਖੇਤੀ ਨੂੰ ਲਾਉਣ ਦੀ ਲੋੜ ਆ। ਇਹ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਕੰਮ ਕਰ ਰਹੇ।